ਲੋਕਾਂ ਤੋਂ ਮੈਂ ਇਹਨਾਂ ਨੂੰ ਦਿਖਾ ਰਿਹਾ, ਕਿਸੇ ਨਾ ਕਿਸੇ ਤਰ੍ਹਾਂ ਆਪਣਾ ਵਿਸ਼ਵਾਸ ਦੁਬਾਰਾ ਬਹਾਲ ਕਰਾਉਣ ਦੀ ਗੱਲ ਕਰਦਾ, ਪਰ ਲੋਕ ਨਹੀਂ ਇਹ ਇਸ ਗੱਲ ਨੂੰ ਜਾਣੂ ਹੋ ਚੁੱਕੇ ਆ, ਲੋਕ ਨਹੀਂ ਇਹਨਾਂ ਦੀਆਂ ਗੱਲਾਂ ਚ ਆਉਣਗੇ।
ਇੱਕ ਪਾਸੇ ਬੀਬਾ ਅਹ, ਹਰਸਿਮਰਤ ਕੌਰ ਬਾਦਲ ਅਸਤੀਫਾ ਦੇ ਰਹੇ ਨੇ, ਦੂਜੇ ਪਾਸੇ ਐਨਡੀਏ ਦਾ ਸਾਥ ਵੀ ਦੇ ਰਹੇ ਨੇ।
ਮੈਂ ਤਾਂ ਅੱਗੇ ਵੀ ਤੁਹਾਨੂੰ ਮੇਰਾ ਖਿਆਲ ਕਹਿ ਚੁੱਕਾ, ਮਜ਼ਾਕ ਵਾਲੀ ਗੱਲ ਆ, ਇਹਨੂੰ ਤਲਾਕ ਵੀ ਦੇ ਦੇਣਾ ਤੈਨੂੰ ਤੇ ਰਹਿਣਾ ਵੀ ਤੇਰੇ ਨਾਲ, ਇਹ ਗੱਲ ਬਣਦੀ ਨਹੀਂ। ਇਹ ਹਰਸਿਮਰਤ ਕੌਰ ਬੀਬਾ ਬਾਦਲ ਪੰਜਾਬ ਦੇ ਲੋਕਾਂ ਦਾ ਇੰਨਾ ਹੀ ਦਰਦ ਸੀ, ਐਨਡੀਏ ਚੋਂ ਲੱਤ ਮਾਰ ਕੇ ਬਾਹਰ ਆਉਂਦੇ ਜੇ ਤਾਂ ਲੋਕ ਭਾਵੇਂ ਥੋੜਾ ਬਹੁਤਾ ਉਹਨਾਂ ਤੇ ਵਿਸ਼ਵਾਸ ਕਰ ਲੈਂਦੇ। ਹੁਣ ਇਹਨਾਂ ਨੇ ਐਨਡੀਏ ਨੇ ਵੀ ਇਹਨਾਂ ਨੂੰ ਬਾਹਰ ਕੱਢ ਦੇਣਾ। ਮੈਂ ਤੁਹਾਨੂੰ ਇਹ ਵੀ ਗੱਲ ਦੱਸ ਦਵਾਂ, ਐਨਡੀਏ ਨੂੰ ਇਹਨਾਂ ਕੀ ਲੱਤ ਮਾਰਨੀ, ਹੁਣ ਉਹਨਾਂ ਨੇ ਹੀ ਇਹਨਾਂ ਨੂੰ ਬਾਹਰ ਕਰ ਕੱਢ ਦੇਣਾ ਜਿੱਦਾਂ ਦੀਆਂ ਕੱਲ੍ਹ ਦੀਆਂ ਸਟੇਟਮੈਂਟਾਂ ਆਉਣ ਲੱਗੀਆਂ।
ਹੁਣ ਦੇਖਿਆ ਜਾਵੇ, ਆਮ ਆਦਮੀ ਪਾਰਟੀ ਤੇ ਭਗਵੰਤ ਮਾਨ ਨੇ ਕਿਹਾ ਹੈ ਕਿ ਜਿਹੜੀ ਕਾਂਗਰਸ ਸਰਕਾਰ ਹੈ, ਜਿਹੜੀ ਬਿੱਲ ਹੈ ਜਿਹੜਾ ਅਹ, ਮੈਂ ਸਮਰਥਨ ਨਹੀਂ ਕਰਦੀ ਦੇ ਰਹੀ ਹੈ, ਤੇ ਨਾਲ ਹੀ ਇਹ ਅਕਾਲੀ ਦਲ, ਬੀਜੇਪੀ ਤੇ ਕਾਂਗਰਸ ਸਾਰਿਆਂ ਦੇ ਕਰਕੇ ਆਰਡੀਨੈਂਸ ਬਿੱਲ ਪਾਸ ਕੀਤਾ ਹੈ।
ਭਗਵੰਤ ਮਾਨ ਕਿਤੇ ਕੁਛ ਬੋਲਦਾ, ਕਿਤੇ ਕੁਛ ਬੋਲਦਾ। ਮੈਨੂੰ ਤਾਂ ਉਹਨਾਂ ਦੀ ਗੱਲ ਦੇ ਵਿੱਚ ਕੋਈ ਲੌਜਿਕ ਅੱਜ ਤੱਕ ਦਿਸਿਆ ਨਹੀਂ। ਦੇਖੋ, ਠੀਕ ਆ, ਵੇਵ ਦੇ ਵਿੱਚ ਪਹਿਲਾਂ ਐਮਪੀ ਬਣ ਗਿਆ, ਹੁਣ ਉੱਥੇ ਕੋਈ ਹੋਰ ਹਾਲਾਤ ਬਣ ਗਏ, ਐਮਪੀ ਬਣ ਗਏ, ਪਰ ਜੇ ਕਹਿ ਦਈਏ ਉਹਨਾਂ ਨੇ ਕੋਈ ਪੰਜਾਬ ਲਈ ਕੀਤਾ, ਦੱਸਣ ਸੀ ਪਾਰਲੀਮੈਂਟ 'ਚ ਜਾ ਕੇ ਅਸੀਂ ਕੀਤਾ, ਇੱਕ ਦੂਜੇ ਤੋਂ ਚਿੱਕੜ ਸੁੱਟਣ ਤੋਂ ਬਗੈਰ ਕਦੀ ਅਸੀਂ ਕੋਈ ਪੰਜਾਬ ਲਈ ਕੁਛ ਚੰਗਾ ਸੁਨੇਹਾ ਦਿੱਤਾ? ਜੋ ਜੀ ਉਹਨਾਂ ਦੀ ਆਪੋਜੀਸ਼ਨ ਹੈ ਇੱਥੇ, ਤੁਸੀਂ ਆਪੋਜੀਸ਼ਨ ਨੇ ਜਿੱਦਾਂ ਦਾ ਕੈਪਟਨ ਅਮਰਿੰਦਰ ਸਿੰਘ, ਸਾਰੇ ਆਪ ਵਾਲੇ ਆ ਕੇ ਕੈਪਟਨ ਅਮਰਿੰਦਰ ਸਿੰਘ ਦਾ ਧੰਨਵਾਦ ਕੀਤਾ ਮੇਰੇ ਸਾਹਮਣੇ, ਅੱਖਾਂ ਦੇ ਸਾਹਮਣੇ, ਵੀ ਕੈਪਟਨ ਸਾਹਿਬ ਤੁਸੀਂ ਅੱਜ ਹੀਰੋ ਬਣ ਗਏ, ਤੁਸੀਂ ਪੰਜਾਬ ਦੇ ਲੋਕਾਂ ਦਾ ਦਿਲ ਜਿੱਤ ਲਿਆ। ਸੋ ਇਹ ਆਪ ਵਾਲੇ ਕੁਲਤਾਰ ਸਿੰਘ ਸੰਧਵਾਂ, ਸਾਰੇ ਉਹਨਾਂ ਦੇ ਐਮਐਲਏ ਨੇ ਕੈਪਟਨ ਅਮਰਿੰਦਰ ਸਿੰਘ ਨੂੰ ਆ ਕੇ ਵਧਾਈ ਦਿੱਤੀ ਹੈ ਮੇਰੇ ਸਾਹਮਣੇ।
ਹੁਣ ਦੇਖਣਾ ਇਸ ਤਰ੍ਹਾਂ ਰਿਹਾ ਕਿ ਜਿਹੜਾ ਆਰਡੀਨੈਂਸ ਪਾਸ ਕੀਤਾ ਗਿਆ ਹੈ, ਹੁਣ ਜਿਹੜੀ ਤੁਹਾਡੀ ਸਰਕਾਰ ਹੈ ਮੌਜੂਦਾ, ਕਿਸ ਤਰ੍ਹਾਂ ਤੁਸੀਂ ਦੇਖਦੇ ਹੋ, ਕੀ ਵੇਟ ਕਰ ਰਹੇ ਹੋ ਬਿੱਲ ਤੋਂ, ਕਦੋਂ ਜਿਹੜੇ ਸਰਕਾਰ ਬਿੱਲ ਵਾਪਸ ਲਏਗੀ?
ਸਰਕਾਰ ਬਿੱਲ ਵਾਪਸ ਲਏਗੀ, ਸਰਕਾਰ ਦਾ ਮੈਂ ਅਸੀਂ ਇਹਦਾ ਵਿਰੋਧ ਕਰਨਾ, ਅਸੀਂ ਇਹਦੇ ਵਿੱਚ ਲੜਾਈ ਲੜਨੀ ਹੈ। ਚਾਹੇ ਵਿਧਾਨ ਸਭਾ ਦੇ ਵਿੱਚ ਉਹ ਸਾਡੀ ਪਾਰਟੀ, ਉਹ ਸਾਡੇ ਮੁਖੀ ਲੈ ਕੇ ਆਉਣਗੇ, ਅਸੀਂ ਜ਼ਰੂਰ ਲੈ ਕੇ ਆਉਣਗੇ ਉਹ ਇਸ ਬਿੱਲ ਦੇ ਅਗੇਂਸਟ ਮਤਾ। ਉਸ ਤੋਂ ਬਾਅਦ ਜਿਹੜੀ ਗੱਲ ਆਪਣੀ ਆ ਲੰਬੀ ਲੜਾਈ ਆ, ਉਹ ਲੜ ਕੇ ਇਹਦਾ ਅਸੀਂ ਸਮੇਂ ਸਮੇਂ ਵਿਰੋਧ ਕਰਦੇ ਰਵਾਂਗੇ ਤੇ ਬਿੱਲ ਨੂੰ ਕੈਂਸਲ ਕਰਾ ਕੇ।
ਠੀਕ ਹੈ।